ਤਾਂ ਹੀ ਕਿਹਾ ਕਿ ਉਹ ਕਰਮ ਕਰੋ ਜਿਹ 'ਚ ਰੱਬ ਖੁਸ਼ ਹੋਵੇ, ਕਿਉਂਕਿ ਰੱਬ ਕਿੱਦਾਂ ਖੁਸ਼ ਹੋਏਗਾ? ਜਦੋਂ ਰੱਬ ਦੇ ਬੰਦੇ ਖੁਸ਼ ਹੋਣਗੇ। ਇੱਥੇ ਇੱਕ ਫਕੀਰ ਦੀ ਕਹਾਣੀ ਯਾਦ ਆ ਗਈ ਸਾਨੂੰ, ਜਰਾ ਉਹ ਵੀ ਦੱਸ ਦਈਏ ਅਸੀਂ, ਫਿਰ ਹਜ਼ਰਤ ਉਮਰ ਦੀ ਸਾਖੀ ਵੱਲ ਚੱਲਾਂਗੇ ਕਿ ਇੱਕ ਫਕੀਰ ਹਮੇਸ਼ਾ ਇੱਕ ਪਹਾੜ ਤੇ ਜਾ ਕੇ ਇਬਾਦਤ ਕਰਦੇ ਹੁੰਦੇ ਸੀ, ਇਕਾਂਤ ਵਿੱਚ ਜਾ ਕੇ, ਕਿਉਂਕਿ ਜਿਸ ਨਗਰ 'ਚ ਰਹਿੰਦੇ ਸੀ ਉਹਦੇ ਨਾਲ ਹੀ ਇੱਕ ਪਹਾੜੀ ਸੀ। ਉਸ ਪਹਾੜੀ ਦੇ ਉੱਪਰ ਬਹਿ ਕੇ ਇਬਾਦਤ ਕਰਦੇ ਹੁੰਦੇ, ਜਿੱਥੇ ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਉਹਨਾਂ ਨੂੰ ਪਰੇਸ਼ਾਨ ਨਾ ਕਰੇ, ਬਸ ਆਪਣੇ ਰੱਬ ਨੂੰ, ਆਪਣੇ ਯਾਰ ਨੂੰ ਉਹ ਆਰਾਮ ਨਾਲ ਯਾਦ ਕਰ ਸਕਣ। ਇਹ ਪੈਗੰਬਰ ਇਲਿਆਸ ਦੇ ਸਮੇਂ ਦੀ ਗੱਲ ਹੈ। ਹਜ਼ਰਤ ਇਲਿਆਸ ਇੱਕ ਪੈਗੰਬਰ ਹੋਏ ਹੈ ਖੁਦਾ ਦੇ, ਜਿੱਦਾਂ ਮੂਸਾ ਹੋਏ ਹੈ। ਹੁਣ ਕਹਿੰਦੇ ਇੱਕ ਦਿਨ ਉਹ ਫਕੀਰ ਪਹਾੜੀ ਤੇ ਜਾ ਰਿਹਾ ਸੀ, ਤਾਂ ਪਹਾੜੀ ਦਾ ਰਸਤਾ ਇੱਕ ਜਗ੍ਹਾ ਇੰਨਾ ਔਖਾ ਸੀ, ਇੰਨੀ ਸਲਿੱਪਰੀ ਸੀ ਕਿ ਉੱਥੇ ਸਿੱਧੀ ਚਟਾਨ ਸੀ ਜਿਸ ਤੇ ਚੜ੍ਹਨਾ ਪੈਂਦਾ ਸੀ। ਹੁਣ ਜਦੋਂ ਚੜ੍ਹਨ ਲੱਗਾ, ਪੈਰ ਫਿਸਲਿਆ। ਜਦੋਂ ਪੈਰ ਫਿਸਲਿਆ ਤਾਂ ਥੋੜ੍ਹਾ ਗੋਡੇ ਤੇ ਰਗੜ ਲੱਗ ਗਈ। ਜਦੋਂ ਰਗੜ ਲੱਗੀ, ਘਿਸੜਦਾ ਹੋਇਆ ਥੱਲੇ ਆਇਆ ਤਾਂ ਰੱਬ ਨੂੰ ਕਹਿਣ ਲੱਗਾ, "ਵਾਹ ਰੱਬਾ, ਤੇਰਾ ਨਾਮ ਲੈਣ ਰੋਜ਼ ਉੱਪਰ ਚੜ੍ਹਦਾ ਹਾਂ, ਤੂੰ ਬਾਕੀ ਸਭ ਠੀਕ ਬਣਾਇਆ, ਪਰ ਆਹ ਚਟਾਨ ਕਿਉਂ ਬਣਾਈ? ਇਹ ਚਟਾਨ ਦੀ ਮੈਨੂੰ ਸਮਝ ਨਹੀਂ ਆਈ, ਇਹ ਨਹੀਂ ਬਣਾਉਣੀ ਚਾਹੀਦੀ ਸੀ ਤੈਨੂੰ।" ਇਸ ਲਈ ਉੱਥੇ ਸ਼ਿਕਾਇਤ ਕਰ ਦਿੱਤੀ। ਇੱਧਰ ਜਦੋਂ ਸ਼ਿਕਾਇਤ ਕੀਤੀ ਤਾਂ ਉੱਧਰ ਇਲਿਆਸ ਪੈਗੰਬਰ ਬੈਠੇ ਸੀ ਆਪਣੀ ਬੰਦਗੀ ਤੇ, ਖੁਦਾ ਦੀ ਵਹੀ ਆਈ। ਵਹੀ ਦਾ ਮਤਲਬ ਇਲਹਾਮ ਆਇਆ, ਆਵਾਜ਼ ਆਈ ਕਿ ਇਲਿਆਸ, ਜਾ, ਜਾ ਕੇ ਇੱਕ ਫਕੀਰ ਹੈ ਜੋ ਪਹਾੜ ਤੇ ਬਹਿ ਕੇ ਇਬਾਦਤ ਕਰਦਾ, ਉਹਨੂੰ ਦੱਸ ਦੇ ਕਿ ਉਹਨਾਂ ਇੱਕ ਸ਼ਿਕਾਇਤ ਕੀਤੀ ਹੈ ਨਾ, ਉਹਨਾਂ ਇੱਕ ਸ਼ਿਕਾਇਤ ਕੀਤੀ ਹੈ, ਉਹਦੀ ਸ਼ਿਕਾਇਤ ਤੋਂ ਮੇਰਾ ਦਿਲ ਇੰਨਾ ਦੁਖੀ ਹੈ, ਮੈਂ ਨਾਰਾਜ਼ ਹਾਂ ਉਹਤੋਂ। ਕਿਉਂਕਿ ਜਿਹੜੇ ਪਿਆਰੇ ਹੁੰਦੇ ਉਹ ਕਦੀ ਸ਼ਿਕਾਇਤ ਨਹੀਂ ਕਰਦੇ, ਉਹ ਤਾਂ ਹਰ ਵੇਲੇ ਸ਼ੁਕਰ ਕਰਦੇ ਆ। ਅੱਜ ਮਾੜੀ ਜਿਹੀ ਉਹਦੇ ਗੋਡੇ ਤੇ ਸੱਟ ਲੱਗ ਗਈ, ਸ਼ਿਕਾਇਤਾਂ ਕਰਨ ਲੱਗ ਪਿਆ ਕਿ ਰੱਬਾ, ਇਹਨੂੰ ਕਿਉਂ ਬਣਾਇਆ, ਆਹ ਚੀਜ਼ ਕਿਉਂ ਬਣਾਈ? ਉਹ ਮੇਰੀ ਬਣਾਈ ਕੁਦਰਤ ਤੇ, ਮੇਰੀ ਬਣਾਈ ਚੀਜ਼ ਤੇ ਮੈਨੂੰ ਤਾਅਨਾ ਦੇ ਰਿਹਾ, ਕਿਉਂ ਬਣਾਈ? ਉਹਨੂੰ ਕੀ ਪਤਾ ਕਿ ਹਰ ਚੀਜ਼ ਬਣਾਉਣ ਪਿੱਛੇ ਇੱਕ ਮਕਸਦ ਹੈ, ਇੱਕ ਰਾਜ ਹੈ। ਇਸ ਲਈ ਜੇ ਤੁਹਾਨੂੰ ਉਸ ਮਾਲਿਕ ਨੇ ਜੀਵਨ ਦਿੱਤਾ ਹੈ ਨਾ, ਤਾਂ ਇਹਦੇ ਪਿੱਛੇ ਵੀ ਇੱਕ ਮਕਸਦ ਹੈ, ਇੱਕ ਰਾਜ ਹੈ। ਕਦੀ ਵੀ ਆਪਣੇ ਆਪ ਨੂੰ ਇਹ ਨਾ ਸੋਚੋ, ਕਿਉਂਕਿ ਕਈ ਬੰਦੇ ਕਹਿੰਦੇ, "ਰੱਬਾ, ਮੈਨੂੰ ਪੈਦਾ ਹੀ ਕਿਉਂ ਕੀਤਾ? ਪਤਾ ਨਹੀਂ ਰੱਬ ਨੇ ਮੈਨੂੰ ਜ਼ਿੰਦਗੀ ਕਿਉਂ ਦਿੱਤੀ।" ਤੁਸੀਂ ਤਾਂ ਨਹੀਂ ਤਾਂ ਕਹਿੰਦੇ, ਹੈਂ? ਤਾਂ ਹੀ ਤਾਂ ਕਿਹਾ ਜਾਂਦਾ ਹੈ, ਇਦਾਂ ਦੀ ਗੱਲ ਉਹੀ ਕਹਿ ਸਕਦਾ ਜਿਹਦੀ ਯਾਰੀ ਆਪਣੇ ਮਾਲਿਕ ਨਾਲ ਨਾ ਹੋਵੇ। ਆ ਹੁਣੇ ਸ਼ਬਦ ਸੁਣ ਰਹੇ ਸੀ ਨਾ, ਸੋਹਣਿਆ ਸੱਜਣਾ ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਰੱਬ ਦੀ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਕਿਉਂਕਿ ਜ਼ਿੰਦਗੀ ਨਾਲ ਵੀ ਉਦੋਂ ਪਿਆਰ ਹੋ ਜਾਂਦਾ ਜਦੋਂ ਇਹ ਜ਼ਿੰਦਗੀ ਉਹਦੇ ਨਾਲ ਜੁੜ ਜਾਂਦੀ ਹੈ। ਜਦੋਂ ਇਹ ਜੀਵਨ ਦੇ ਅੰਦਰ ਆਪਣੇ ਮਾਲਿਕ ਦਾ ਪ੍ਰੇਮ ਹੋ ਜਾਂਦਾ ਹੈ ਪੈਦਾ, ਤਾਂ ਫਿਰ ਇਨਸਾਨ ਕਹਿੰਦਾ, ਹੁਣ ਜ਼ਿੰਦਗੀ ਵੀ ਪਿਆਰੀ ਲੱਗਣ ਲੱਗ ਪਈ ਹੈ, ਹੁਣ ਜ਼ਿੰਦਗੀ 'ਚ ਵੀ ਇੱਕ ਆਨੰਦ ਹੈ, ਇੱਕ ਰਸ ਆ ਗਿਆ ਹੈ। ਨਹੀਂ ਤਾਂ ਪਹਿਲਾਂ ਤਾਂ ਜ਼ਿੰਦਗੀ ਬੇਰਸ ਹੈ, ਕਿਉਂਕਿ ਬੇਰਸ ਨਾਲ ਪਿਆਰ ਕਰਾਂਗੇ ਤਾਂ ਫਿਰ ਬੇਰਸ ਹੀ ਜ਼ਿੰਦਗੀ ਹੋਏਗੀ, ਤਾਂ ਜਦੋਂ ਰਸਦਾਰ ਨਾਲ ਪਿਆਰ ਕਰਾਂਗੇ ਤਾਂ ਫਿਰ ਜੀਵਨ 'ਚ ਰਸ ਹੀ ਰਸ ਆ ਜਾਏਗਾ। ਇਹ ਕਸੂਰ ਇਨਸਾਨ ਦਾ ਹੈ, ਕਿਉਂਕਿ ਇਨਸਾਨ ਉਧਰ ਜ਼ਿੰਦਗੀ ਲਾ ਰਿਹਾ ਹੈ। ਜਿੱਦਾਂ ਸਮਝ ਲਓ ਕਿ ਇੱਕ ਗੰਨਾ ਹੁੰਦਾ ਨਾ, ਉਹਨੂੰ ਬੇਲਣ 'ਚ ਪਾ ਕੇ ਪੂਰੀ ਰਸ ਕੱਢ ਲਈ ਜਾਂਦੀ ਹੈ। ਜਦੋਂ ਪੂਰੀ ਰਸ ਕੱਢ ਦਿੱਤੀ, ਹੁਣ ਛਿਲਕੇ ਪਏ ਆ, ਤਾਂ ਬੰਦਾ ਕੋਈ ਛਿਲਕੇ ਚੱਕ ਕੇ ਮੂੰਹ 'ਚ ਪਾ ਕੇ ਖਾਵੇ, ਕਹਿਣਾ ਲੈ ਇਹ ਕਿਹੜੇ ਮਿੱਠੇ ਆ, ਰਸ ਹੀ ਹੈ ਨਹੀਂ, ਮੂੰਹ ਛਿੱਲ ਹੋ ਗਿਆ। ਉਹ ਭਾਈ ਤੂੰ ਗਲਤ ਜਗ੍ਹਾ ਲੱਭ ਰਿਹਾ ਹੈ, ਜਿੱਥੇ ਰਸ ਹੈ ਉੱਥੇ ਜਾ, ਤਾਂ ਫਿਰ ਜ਼ਿੰਦਗੀ 'ਚ ਰਸ ਆਏਗਾ। ਜਿੱਥੇ ਰਸ ਹੀ ਨਹੀਂ ਹੈ, ਨਿਚੜ ਚੁੱਕਾ ਹੈ, ਹੁਣ ਉੱਥੇ ਰਸ ਲੱਭੇਗਾ ਤਾਂ ਰਸ ਕਿੱਥੋਂ ਮਿਲਣਾ? ਮੂੰਹ ਛਿੱਲਿਆ ਜਾਣਾ ਤੇਰਾ। ਬੋਲੋ, ਸਹੀ ਹੈ ਕਿ ਨਹੀਂ? ਇਸੇ ਤਰ੍ਹਾਂ ਇਨਸਾਨ ਵੀ ਜਦੋਂ ਦੁਨੀਆ ਦੀ ਤਰਫ ਜਾਂਦਾ ਹੈ ਤਾਂ ਦੁਨੀਆ ਵੀ ਉਹ ਗੰਨੇ ਦੀ ਤਰ੍ਹਾਂ ਜਿਹ 'ਚੋਂ ਸਾਰਾ ਰਸ ਨਿਕਲ ਚੁੱਕਾ, ਕਿਉਂਕਿ ਰਸ ਤਾਂ ਉਹਦੇ ਅੰਦਰ ਹੀ ਹੈ, ਉਹਦੇ ਨਾਮ ਦੇ ਅੰਦਰ ਹੈ, ਉਹਦੇ ਇਸ਼ਕ ਦੇ ਅੰਦਰ ਹੈ, ਉਹਦੀ ਮੁਹੱਬਤ ਦੇ ਅੰਦਰ ਹੈ। ਜਿਸ ਵੇਲੇ ਉਹਦੇ ਨਾਲ ਸਾਡੇ ਦਿਲ ਦੀ ਤਾਰ ਜੁੜਦੀ ਹੈ ਤਾਂ ਫਿਰ ਜੀਵਨ 'ਚ ਰਸ ਆਉਂਦਾ ਹੈ। ਤਾਂ ਜਦੋਂ ਤਾਰਾਂ ਹੀ ਅਸੀਂ ਹੋਰ ਪਾਸੇ ਜੋੜੀ ਜਾਵਾਂਗੇ, ਫਿਰ ਕਹਿਣਾ ਜੀਵਨ 'ਚ ਕਰੰਟ ਨਹੀਂ ਆ ਰਿਹਾ। ਉਹ ਭਾਈ, ਫਿਊਜ਼ ਬਲਬਾਂ ਨਾਲ ਕਦੀ ਜਗਦੇ ਦੇਖਿਆ ਹੈ? ਹੈਂ? ਲਾਣਾ ਤਾਂ ਉੱਧਰ ਲਾ ਜਿੱਥੇ ਪੂਰਾ ਟਰਾਂਸਫਾਰਮ ਤਿਆਰ ਹੈ, ਪੂਰਾ ਜਿੱਦਾਂ ਕਹਿੰਦੇ ਐਨਰਜੀ ਨਾਲ ਭਰਪੂਰ ਹੈ ਪ੍ਰਮਾਤਮਾ, ਸੋਰਸ ਆਫ ਐਨਰਜੀ ਹੈ। ਕਿਉਂਕਿ ਪੂਰੀ ਦੁਨੀਆ ਨੂੰ ਜਿਹੜੀ ਸ਼ਕਤੀ ਚਲਾ ਰਹੀ ਹੈ, ਉਹਨੂੰ ਕਿਹਾ ਸੋਰਸ ਆਫ ਐਨਰਜੀ। ਸਮਝਦੇ ਨਾ? ਸੋਰਸ ਆਫ ਐਨਰਜੀ ਯਾਨੀ ਜੋ ਐਨਰਜੀ ਦਾ ਭੰਡਾਰ ਹੈ। ਇਸ ਲਈ ਅਸੀਂ ਇੱਥੇ ਕਹਿਣਾ ਚਾਹਾਂਗੇ ਕਿ ਜਦੋਂ ਸਾਡਾ ਪ੍ਰੇਮ ਆਪਣੇ ਮਾਲਿਕ ਦੇ ਨਾਲ ਹੁੰਦਾ ਹੈ, ਜਦੋਂ ਤਾਰਾਂ ਸਾਡੀਆਂ ਸਹੀ ਜਗ੍ਹਾ ਜੁੜਦੀਆਂ, ਤਾਂ ਜੀਵਨ 'ਚ ਮਜ਼ਾ, ਆਨੰਦ, ਸ਼ਾਂਤੀ, ਸਕੂਨ, ਖੁਸ਼ੀ ਫਿਰ ਆਣੀ ਸ਼ੁਰੂ ਹੁੰਦੀ ਹੈ। ਪਰ ਜਦੋਂ ਆਪਣੇ ਮਾਲਿਕ ਨੂੰ ਭੁੱਲ ਕੇ ਆ ਦੁਨੀਆ ਪਿੱਛੇ ਹੀ ਦੌੜਦੇ ਰਵਾਂਗੇ, ਸੰਸਾਰ ਪਿੱਛੇ ਹੀ ਦੌੜਦੇ ਰਵਾਂਗੇ, ਤਾਂ ਜਿੱਦਾਂ ਪਹਿਲਾਂ ਦੱਸਿਆ ਕਿ ਸੰਸਾਰ ਵਿੱਚ ਤੁਸੀਂ ਰਹੋ, ਸੰਸਾਰ ਨੂੰ ਆਪਣੇ ਅੰਦਰ ਨਾ ਰਹਿਣ ਦਿਓ। ਅੰਦਰ ਉਹ ਮਾਲਕ ਹੀ ਰਹਿਣਾ ਚਾਹੀਦਾ ਕਿ ਮੈਂ ਦੁਨੀਆ 'ਚ ਰਹਿੰਦਾ ਹਾਂ, ਠੀਕ ਹੈ, ਮੈਂ ਮਕਾਨ 'ਚ ਰਹਿੰਦਾ ਹਾਂ, ਕੱਪੜਾ ਪਾਉਂਦਾ ਹਾਂ, ਪੈਸਾ ਕਮਾਉਂਦਾ ਹਾਂ, ਖਰਚਦਾ ਹਾਂ, ਯਾਨੀ ਹਰ ਚੀਜ਼ ਦਾ ਮੈਂ ਇਸਤੇਮਾਲ ਕਰਦਾ, ਕਿਉਂਕਿ ਮੈਂ ਦੁਨੀਆ 'ਚ ਰਹਿੰਦਾ ਹਾਂ, ਇਸ ਲਈ ਦੁਨੀਆ ਦੀ ਹਰ ਚੀਜ਼ ਦੀ ਮੈਨੂੰ ਜ਼ਰੂਰਤ ਹੈ, ਉਹ ਮੈਂ ਜ਼ਰੂਰਤ ਪੂਰੀ ਕਰ ਰਿਹਾ ਹਾਂ। ਪਰ ਜੇ ਮੇਰੇ ਅੰਦਰ ਦੀ ਗੱਲ ਦੇਖੋ ਤਾਂ ਅੰਦਰ ਮੇਰੇ ਮੇਰਾ ਮਾਲਿਕ ਹੀ ਹੈ। ਸਮਝਦੇ ਹੋ ਕਿ ਨਹੀਂ? ਅੰਦਰ ਮੇਰੇ ਉਹਦਾ ਹੀ ਇਸ਼ਕ ਹੈ, ਉਹਦੀ ਮੁਹੱਬਤ ਹੈ, ਕਿਉਂਕਿ ਬਾਹਰੀ ਤੌਰ ਤੇ ਦੁਨੀਆ, ਅੰਦਰੂਨੀ ਤੌਰ ਤੇ ਉਹ ਮੇਰਾ ਮਾਲਿਕ। ਕਿਉਂਕਿ ਕੱਪੜੇ ਦੀ ਜ਼ਰੂਰਤ ਹੈ ਬਾਹਰੀ ਤੌਰ ਤੇ, ਬੋਲੋ ਹੈ? ਭੋਜਨ ਦੀ ਜ਼ਰੂਰਤ ਹੈ ਬਾਹਰੀ ਤੌਰ ਤੇ ਹੈ, ਹਰ ਚੀਜ਼ ਦੀ, ਮਕਾਨ ਦੀ ਜ਼ਰੂਰਤ ਹੈ ਬਾਹਰੀ ਤੌਰ ਤੇ ਹੈ। ਪਰ ਹੁਣ ਇਹ ਬਾਹਰੀ ਤੌਰ ਤੇ ਹੈ, ਅੰਦਰੂਨੀ ਤੌਰ ਤੇ ਤਾਂ ਉਹਦੇ ਇਸ਼ਕ ਦੀ ਜ਼ਰੂਰਤ ਹੈ, ਉਹਦੇ ਵਿਸ਼ਵਾਸ ਦੀ ਜ਼ਰੂਰਤ ਹੈ, ਉਹਦੀ ਮੁਹੱਬਤ ਦੀ ਜ਼ਰੂਰਤ ਹੈ, ਉਹਦੀ ਰਹਿਮਤ ਦੀ ਜ਼ਰੂਰਤ ਹੈ। ਇਸ ਲਈ ਬਾਹਰੀ ਤੌਰ ਤੇ ਇਹ ਚੀਜ਼ਾਂ ਤਾਂ ਅੰਦਰੂਨੀ ਤੌਰ ਤੇ ਉਹਦੀ ਰਹਿਮਤ। ਔਰ ਜਦੋਂ ਉਹਦੀ ਰਹਿਮਤ ਨਾਲ ਸਾਡੀ ਸੁਰਤੀ ਜੁੜਦੀ ਹੈ, ਤਾਂ ਫਿਰ ਬਾਹਰੀ ਤੌਰ ਤੇ ਵੀ ਖੁਸ਼ੀਆਂ ਆਪਣੇ ਆਪ ਹੀ ਆਣੀਆਂ ਸ਼ੁਰੂ ਹੋ ਜਾਂਦੀਆਂ ਹੈ। ਸਮਝ ਰਹੇ ਹੋ ਕਿ ਨਹੀਂ? ਇਸ ਲਈ ਧਿਆਨ ਦੇਣਾ, ਕਿਉਂਕਿ ਸੰਤਾਂ ਫਕੀਰਾਂ ਦੇ ਵਚਨ ਹੀ ਸਾਡੇ ਜੀਵਨ ਨੂੰ ਬਦਲਦੇ ਹੈ। ਤਾਂ ਹੀ ਕਿਹਾ ਜਾਂਦਾ ਕਿ ਪੂਰਾ ਧਿਆਨ ਬਚਨਾਂ ਨਾਲ ਜੋੜ ਦਿਆ ਕਰੋ। ਆ ਕਈ ਵਾਰ ਦੇਖਿਆ ਕਿ ਬੰਦਾ ਸਤਸੰਗ 'ਚ ਬਹਿ ਕੇ ਵੀ ਮੋਬਾਈਲ ਤੇ ਲੱਗਾ ਰਹਿੰਦਾ ਹੈ, ਲੱਗਾ ਰਹਿੰਦਾ ਕਿ ਨਹੀਂ? ਹੁਣ ਕਿਤੇ ਲਿਖਿਆ ਮੈਨਿਊ ਦੇ ਅੰਦਰ ਜਿਹਨੇ ਬਣਾਇਆ ਮੋਬਾਈਲ ਕਿ ਹਰ ਵੇਲੇ ਹੱਥ 'ਚ ਹੀ ਰਹਿਣਾ ਚਾਹੀਦਾ ਹੈ?
ਜਵਾਬ ਦਿਓ। ਮੈਨਿਊ 'ਚ ਲਿਖਿਆ ਹੈ, ਜਦੋਂ ਮੋਬਾਈਲ ਖਰੀਦਦੇ ਆ, ਕਿ ਉਹਨਾਂ ਨੇ ਲਿਖ ਕੇ ਲਾਇਆ ਹੋਵੇ ਕਿ ਭਾਈ ਹਰ ਵੇਲੇ ਹੱਥ 'ਚ ਰੱਖਣਾ ਇਹਨੂੰ ਇਦਾਂ, ਠੀਕ ਹੈ, ਅੰਦਰ ਰੱਖ ਲਿਆ ਕਰੋ, ਜਦੋਂ ਬੈਲ ਵੱਜੇ ਫਿਰ ਕੱਢ ਲਿਆ ਕਰੋ ਬਾਹਰ। ਨਹੀਂ ਤਾਂ ਆਨੰਦ ਲਿਆ ਕਰੋ, ਧਿਆਨ ਦਿਆ ਕਰੋ ਮਾਲਿਕ ਦੇ ਵਚਨਾਂ ਦੀ ਤਰਫ, ਕਿਉਂਕਿ ਜੋ ਇਦਾਂ ਮਿਲ ਜਾਣਾ ਹੈ ਨਾ, ਉਹ ਇਦਾਂ ਨਹੀਂ ਮਿਲਣਾ। ਸਮਝਦੇ ਹੋ? ਇਸ ਲਈ ਇਹ ਵੀ ਇੱਕ ਸਹੂਲਤ ਹੈ ਕਿ ਸਾਡੇ ਵਾਸਤੇ ਬਾਹਰੀ ਤੌਰ ਤੇ ਹੈ, ਅੰਦਰ ਨਹੀਂ। ਅੰਦਰ ਤਾਂ ਸਿਰਫ ਸਾਡਾ ਮਾਲਿਕ ਹੋਣਾ ਚਾਹੀਦਾ ਹੈ, ਉਹ ਮਾਲਿਕ ਦੀ ਮੁਹੱਬਤ ਹੋਣੀ ਚਾਹੀਦੀ ਹੈ। ਔਰ ਜਿੱਥੇ ਉਹਦੀ ਮੁਹੱਬਤ ਆ ਗਈ, ਉੱਥੇ ਸ਼ਿਕਵੇ ਸ਼ਿਕਾਇਤਾਂ ਰਹਿੰਦੀਆਂ ਨਹੀਂ, ਉੱਥੇ ਤਾਂ ਹਰ ਵੇਲੇ ਸ਼ੁਕਰਾਨਾ ਰਹਿੰਦਾ ਹੈ। ਸੋ ਫਕੀਰ ਨੂੰ ਜਦੇ ਗੋਡੇ ਤੇ ਮਾੜੀ ਰਗੜ ਲੱਗੀ ਤਾਂ ਖੁਦਾ ਨੇ ਕਿਹਾ, ਜਾ ਜਾ ਕੇ ਇਲਿਆਸ, ਜਾ ਕੇ ਉਸ ਫਕੀਰ ਨੂੰ ਦੱਸ ਦੇ ਕਿ ਮੈਂ ਜੋ ਵੀ ਚੀਜ਼ ਬਣਾਉਂਦਾ, ਉਹਦੇ ਪਿੱਛੇ ਕੋਈ ਮਕਸਦ ਹੁੰਦਾ ਹੈ। ਮਕਸਦ ਦਾ ਮਤਲਬ ਸਮਝਦੇ ਹੋ? ਕੋਈ ਰਾਜ ਹੁੰਦਾ ਹੈ। ਕੋਈ ਵੀ ਚੀਜ਼ ਮੈਂ ਵਿਅਰਥ ਨਹੀਂ ਬਣਾਉਂਦਾ। ਅੱਜ ਉਹਨਾਂ ਮੇਰੀ ਬਣਾਈ ਚੀਜ਼ ਤੇ ਸ਼ਿਕਾਇਤ ਕਰਕੇ ਆਪਣਾ ਪਿਆਰ ਗਵਾ ਲਿਆ। ਹੁਣ ਉਹਨੂੰ ਕਹਦੇ ਤੂੰ ਨਰਕਾਂ 'ਚ ਜਾਏਗਾ, ਤੂੰ ਨਰਕਾਂ 'ਚ ਜਾਏਗਾ। ਇਸ ਲਈ ਇੱਕ ਵਾਰ ਫਿਰ ਰਿਪੀਟ ਕਰਾਂਗੇ ਕਿ ਤੁਹਾਨੂੰ ਅਗਰ ਉਸ ਮਾਲਿਕ ਨੇ ਬਣਾਇਆ ਤਾਂ ਕੋਈ ਨਾ ਕੋਈ ਇਹਦੇ ਪਿੱਛੇ ਕੀ ਹੈ? ਮਕਸਦ, ਕੋਈ ਨਾ ਕੋਈ ਮਕਸਦ। ਇਸ ਲਈ ਆਪਣੇ ਆਪ ਨੂੰ ਬੇਕਾਰ ਨਹੀਂ ਸਮਝਣਾ, ਆਪਣੇ ਆਪ ਨੂੰ ਕਦੀ ਨਹੀਂ ਇਹ ਕਹਿਣਾ ਰੱਬ ਨੇ ਮੈਨੂੰ ਜ਼ਿੰਦਗੀ ਕਿਉਂ ਦਿੱਤੀ ਹੈ, ਪਤਾ ਨਹੀਂ ਮੈਨੂੰ ਜੀਵਨ ਕਿਉਂ ਦਿੱਤਾ ਹੈ। ਕਈ ਬੰਦੇ ਕਹਿ ਦਿੰਦੇ ਹੈ। ਤੁਸੀਂ ਤਾਂ ਇੱਕ ਵਾਰ ਫੇਰ ਪੁੱਛਾਂਗੇ ਕਿ ਪਹਿਲਾਂ ਜਵਾਬ ਨਹੀਂ ਆਇਆ ਸੀ, ਤੁਸੀਂ ਤਾਂ ਨਹੀਂ ਕਹਿੰਦੇ ਇਦਾਂ ਕਿ ਪਤਾ ਨਹੀਂ ਰੱਬ ਨੇ ਜ਼ਿੰਦਗੀ ਕਿਉਂ ਦਿੱਤੀ ਹੈ, ਇੰਨਾ ਚੰਗਾ ਜ਼ਿੰਦਗੀ ਨਾ ਹੀ ਦਿੰਦਾ। ਕਈ ਵਾਰ ਦੇਖਿਆ ਹੋਇਆ ਸੀ, ਕਿਉਂਕਿ ਸਾਡੇ ਕੋਲ ਬੇਨਤੀਆਂ ਆਉਂਦੀਆਂ ਰਹਿੰਦੀਆਂ ਹੈ, ਉਹ ਪਤਾ ਨਹੀਂ ਮਾਲਕੋ ਜੀਵਨ ਕਿਉਂ ਦਿੱਤਾ ਹੈ। ਠੀਕ ਹੈ, ਜੀਵਨ ਤਾਂ ਉਹਨਾਂ ਸੈੱਟ ਦਿੱਤਾ, ਪਰ ਤੂੰ ਹੀ ਗਲਤ ਜਗ੍ਹਾ ਲਾ ਕੇ ਬੈਠਾ ਆ। ਸਮਝਦੇ ਹੋ ਕਿ ਨਹੀਂ? ਹੁਣ ਉਹੀ ਗੱਲ ਹੈ ਕਿ ਕਰੰਟ ਇੱਧਰਲੇ ਬਾਕਸ 'ਚ ਹੈ ਤਾਂ ਤਾਰ ਬੰਦੇ ਨੇ ਇੱਧਰ ਲਾਈ ਹੋਵੇ ਤਾਂ ਬਾਅਦ ਚੋਂ ਕਹਿਣਾ ਪਤਾ ਨਹੀਂ ਇਹ ਬੱਲਬ ਕਿਉਂ ਦਿੱਤਾ, ਜਗਦਾ ਹੀ ਨਹੀਂ। ਉਹ ਭਾਈ ਤਾਰਾਂ ਸਹੀ ਲਾ ਲੈ, ਲਾਈਟ ਆਪੇ ਹੀ ਆ ਜਾਏਗੀ। ਤੇਰੇ ਜੀਵਨ 'ਚ ਜੇ ਅੱਜ ਨਿਰਾਸ਼ਾ ਹੈ, ਉਦਾਸੀ ਹੈ, ਤਕਲੀਫਾਂ ਹੈ, ਦੁੱਖ ਹੈ, ਪਰੇਸ਼ਾਨੀਆਂ ਹੈ, ਤਾਂ ਇਹਦਾ ਮਤਲਬ ਤੂੰ ਹੀ ਕਿਤੇ ਗਲਤ ਜਗ੍ਹਾ ਤਾਰਾਂ ਜੋੜ ਕੇ ਬੈਠਾ ਹੈ। ਨਹੀਂ ਤਾਂ ਜੀਵਨ 'ਚ ਤਾਂ ਆਨੰਦ ਹੀ ਬੜਾ ਹੈ। ਅੱਛਾ, ਕਿਹਨੂੰ ਕਿਹਨੂੰ ਲੱਗਦਾ ਜੀਵਨ 'ਚ ਆਨੰਦ ਬੜਾ, ਖੁਸ਼ੀ ਬੜੀ ਹੈ ਜੀਵਨ 'ਚ ਬਹੁਤ? ਔਰ ਇਹ ਗੱਲ ਯਾਦ ਰੱਖੋ, ਇਹ ਉਹੀ ਕਹਿ ਸਕਦਾ, ਹੱਥ ਉਹੀ ਖੜੇ ਕਰ ਸਕਦਾ ਜਿਹਦੇ ਅੰਦਰ ਮਾਲਿਕ ਦਾ ਪਿਆਰ ਹੋਵੇ, ਕਿਉਂਕਿ ਜੀਵਨ ਦਾ ਆਨੰਦ ਲੈ ਹੀ ਉਹ ਸਕਦੇ ਆ। ਨਹੀਂ ਤਾਂ ਅਸੀਂ ਦੇਖਿਆ ਹੈ ਦੁਨੀਆ ਨਾਲ ਮੁਹੱਬਤ ਕਰਨ ਵਾਲੇ ਉਸ ਆਨੰਦ ਨੂੰ ਕਦੀ ਹਾਸਲ ਕਰ ਹੀ ਨਹੀਂ ਪਾਉਂਦੇ। ਉਹ ਤਾਂ ਹਰ ਵੇਲੇ ਟੈਨਸ਼ਨ 'ਚ ਰਹਿੰਦੇ ਆ ਕਿ ਇਹਦੇ ਨਾਲ ਪਿਆਰ ਕਰਕੇ ਆਹ ਟੈਨਸ਼ਨ ਪੱਲੇ ਪੈ ਗਈ, ਉਹਦੇ ਨਾਲ ਪਿਆਰ ਕਰਕੇ ਆਹ ਟੈਨਸ਼ਨ ਪੱਲੇ ਪੈ ਗਈ, ਉਹਦੇ ਨਾਲ ਪਿਆਰ ਕਰਕੇ ਆਹ ਚਿੰਤਾ ਪੱਲੇ ਪੈ ਗਈ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਰਬੀਆ ਬਸਰੀ ਨੇ ਕਿਹਾ ਨਾ, ਸਾਰੀ ਉਮਰ ਹੀ ਆਟਾ ਗੁੰਨਿਆ, ਲੱਖਾਂ ਕੀਤੇ ਪੇੜੇ। ਬੋਲੋ, ਸਮਝਦੇ ਹੋ ਕਿ ਨਹੀਂ? ਰਬੀਆ ਬਸਰੀ ਇੱਕ ਫਕੀਰ ਔਰਤ ਸੀ, ਕਹਿੰਦੀ ਸਾਰੀ ਜ਼ਿੰਦਗੀ ਆਟਾ ਗੁੰਨਦੀ ਰਹੀ ਹਾਂ, ਸਾਰੀ ਜ਼ਿੰਦਗੀ ਪੇੜੇ ਕਰਦੀ ਰਹੀ ਹਾਂ, ਪਰ ਫਿਰ ਮੁਰਸ਼ਿਦ ਦੀ ਅਹਿਮੀਅਤ ਦੱਸੀ ਕਿ ਸਾਰੀ ਜ਼ਿੰਦਗੀ ਆਟਾ ਗੁੰਨਿਆ, ਲੱਖਾਂ ਕੀਤੇ ਪੇੜੇ, ਉਹ ਕਹੇ ਰਬੀਆ ਮੁਰਸ਼ਿਦ ਬਾਝੋਂ ਕੋਈ ਨਾ ਆਂਦਾ ਨੇੜੇ। ਕਹਿੰਦੇ ਨੇੜੇ ਤਾਂ ਹਮੇਸ਼ਾ ਮੁਰਸ਼ਿਦ ਹੀ ਆਂਦਾ ਹੈ, ਖੁਸ਼ੀਆਂ ਤਾਂ ਹਮੇਸ਼ਾ ਮੁਰਸ਼ਿਦ ਹੀ ਦਿੰਦਾ ਹੈ। ਇਹ ਤਾਂ ਆ ਦੁਨੀਆ ਨੂੰ ਤਾਂ ਆਟਾ ਗੁੰਨੀ ਜਾਓ, ਪੇੜੇ ਕਰੀ ਜਾਓ ਤਾਂ ਦੁਨੀਆ ਖੁਸ਼ ਰਹਿੰਦੀ ਹੈ, ਜੇ ਕਰਨਾ ਬੰਦ ਕਰ ਦਿਓ ਤਾਂ ਲੜਦੀ ਹੈ, ਝਗੜੇ ਕਰਦੀ ਹੈ। ਨਹੀਂ ਤਾਂ ਕਦੀ ਕਰਕੇ ਦੇਖ ਲਿਓ।
ਸਮਝਦੇ ਹੋ ਕਿ ਨਹੀਂ? ਇਹ ਚੀਜ਼ ਹੋ ਜਾਂਦੀ ਹੈ। ਉਹ ਦੁਨੀਆ ਬਾਰੇ ਇਸ਼ਾਰਾ ਕਰਦੇ ਆ, ਪਰ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਪੇੜੇ ਕਰਨੇ ਬੰਦ ਕਰ ਦਿਓ ਯਾਰ, ਆਟਾ ਗੁੰਨਣਾ ਬੰਦ ਕਰ ਦਿਓ। ਕਹਿਣ ਦਾ ਮਤਲਬ ਹੈ, ਬਾਹਰੀ ਤੌਰ ਤੇ ਕਰਮ ਕਰੋ, ਪਰ ਅੰਦਰ ਆਪਣੇ ਇਸ਼ਕ ਰੱਖੋ ਆਪਣੇ ਮਾਲਿਕ ਦਾ, ਕਿ ਮੈਂ ਉਹ ਰਸਤੇ ਚੱਲਣਾ ਹੈ, ਉਹ ਕਰਮ ਕਰਨਾ ਜਿੰਨਾ ਮੇਰਾ ਮਾਲਿਕ ਖੁਸ਼ ਹੋਵੇ, ਉਹਦੀ ਖੁਸ਼ੀ ਦੀ ਖਾਤਰ। ਇਸ ਲਈ ਤੁਸੀਂ ਬੇਕਾਰ ਨਹੀਂ ਹੋ। ਜਿਸ ਨੂੰ ਵੀ ਉਸ ਰੱਬ ਨੇ ਜ਼ਿੰਦਗੀ ਦਿੱਤੀ ਨਾ, ਚਾਹੇ ਇੱਕ ਅਸੀਂ ਕਹਿ ਲਈਏ ਕਿ ਗੰਦਗੀ ਦਾ ਕੀੜਾ ਵੀ ਹੈ, ਉਹਦੇ ਪਿੱਛੇ ਵੀ ਕੋਈ ਨਾ ਕੋਈ ਮਕਸਦ ਹੈ, ਉਹ ਵੀ ਬੇਕਾਰ ਨਹੀਂ ਹੈ। ਜੇ ਬੰਦਾ ਕਹੇ, ਆ ਗੰਦਗੀ ਦੇ ਕੀੜੇ ਨੂੰ ਰੱਬ ਨੇ ਕਿਉਂ ਪੈਦਾ ਕੀਤਾ? ਇਹ ਵੀ ਉਹਦੀ ਰਜ਼ਾ ਹੈ, ਉਹਦੇ ਰਾਜ ਹੈ, ਕਿਉਂਕਿ ਗੰਦਗੀ ਦੇ ਕੀੜੇ ਵੀ ਗੰਦਗੀ ਨੂੰ ਖਾ ਖਾ ਕੇ ਗੰਦਗੀ ਨੂੰ ਘਟਾਉਂਦੇ ਐ। ਜੇ ਉਹ ਗੰਦਗੀ ਨਾ ਖਾਣ ਤਾਂ ਇੱਥੇ ਹਾਲਾਤ ਹੀ ਮਾੜੇ ਹੋ ਜਾਣ। ਕਈ ਵਾਰ ਦੇਖਦੇ ਨਾ ਤੁਸੀਂ, ਜਦੋਂ ਘਰ 'ਚ ਫਲੱਸ਼ ਦਾ ਟੈਂਕ ਬਣਾਉਂਦੇ ਆ, ਅਸੀਂ ਕਹਿੰਦੇ ਵਿੱਚ ਮਿੱਠਾ ਸਿੱਟਦੇ ਹੋ ਤਾਂ ਕਿ ਕੀੜੇ ਪੈਦਾ ਹੋਣ ਜਿਹੜੇ ਗੰਦਗੀ ਨੂੰ ਖਾ ਸਕਣ। ਸੋ ਹਰ ਚੀਜ਼ ਪਿੱਛੇ ਕੋਈ ਨਾ ਕੋਈ ਰਾਜ ਹੈ ਜਿਹ 'ਚ ਬੰਦੇ ਦਾ ਫਾਇਦਾ ਹੈ। ਕੋਈ ਵੀ ਚੀਜ਼ ਵਿਅਰਥ ਨਹੀਂ ਹੈ। ਜੇ ਇੱਕ ਗੰਦਗੀ ਦੇ ਕੀੜੇ ਨੂੰ ਵੀ ਪਰਮਾਤਮਾ ਨੇ ਕਿਸੇ ਮਕਸਦ ਵਾਸਤੇ ਪੈਦਾ ਕੀਤਾ ਉਹ ਮਾਲਿਕ ਨੇ, ਫਿਰ ਤੁਸੀਂ ਤਾਂ ਹੋਈ ਜੂਨੀਆਂ ਦੇ ਸਰਦਾਰ, ਫਿਰ ਤੁਹਾਨੂੰ ਕਿਸ ਵਾਸਤੇ ਉਹਨਾਂ ਪੈਦਾ ਕੀਤਾ ਹੋਵੇਗਾ? ਜ਼ਰਾ ਸੋਚੋ। ਤੁਸੀਂ ਕੋਈ ਮਾੜੀ ਮੋਟੀ ਚੀਜ਼ ਨਹੀਂ ਹੋ। ਇਸ ਲਈ ਆਪਣੇ ਜੀਵਨ ਦੇ ਮਕਸਦ ਨੂੰ ਪਹਿਚਾਣੋ ਔਰ ਜਿੱਦਾਂ ਦੱਸਿਆ ਕਿ ਜ਼ਿੰਦਗੀ ਇਦਾਂ ਦੀ ਜੀਓ ਕਿ ਦੁਨੀਆ ਨੂੰ ਸੁੰਦਰ ਬਣਾਉਣ ਵਿੱਚ ਤੁਹਾਡਾ ਪੂਰਾ ਯੋਗਦਾਨ ਹੋਵੇ। ਇਹ ਦੁਨੀਆ ਰੂਪੀ ਕਮਰੇ ਨੂੰ ਸਜਾ ਕੇ ਜਾਣਾ ਹੈ, ਅੱਛੀ ਯਾਦਾਂ ਦੀ ਪੇਂਟਿੰਗ ਲਗਾ ਕੇ ਜਾਣੀ ਹੈ, ਅੱਛੀ ਸੈਟਿੰਗ ਕਰਕੇ ਜਾਣੀ ਹੈ, ਤਾਂ ਕਿ ਦੁਨੀਆ ਤੁਹਾਨੂੰ ਯਾਦ ਕਰੇ ਕਿ ਵਾਕਿਆ ਹੀ ਇਹ ਕੋਈ ਐਸਾ ਆਇਆ ਸੀ ਜਿਹੜਾ ਦੁਨੀਆ ਨੂੰ ਹੋਰ ਵੀ ਸੁੰਦਰ ਬਣਾ ਗਿਆ। ਜਰਾ ਸਮਝਣਾ, ਇਦਾਂ ਦੀ ਜ਼ਿੰਦਗੀ ਨਹੀਂ ਜੀਣੀ ਕਿ ਕੋਈ ਕਵੇ, ਆ ਕਿੱਦਾਂ ਦਾ ਬੰਦਾ ਦੁਨੀਆ 'ਚ ਪੈਦਾ ਹੋ ਗਿਆ ਕਿ ਦੁਨੀਆ ਨੂੰ ਨਰਕ ਬਣਾ ਗਿਆ। ਆ ਦੁਨੀਆ ਦੀ ਸੁੰਦਰਤਾ ਜਿਹੜੀ ਸੀ ਨਾ, ਦੁਨੀਆ ਤੇ ਹਸੀ ਸੀ, ਖੁਸ਼ੀ ਸੀ, ਆਨੰਦ ਸੀ, ਸ਼ਾਂਤੀ ਸੀ, ਉਹਨੂੰ ਖਤਮ ਕਰਕੇ ਚਲਾ ਗਿਆ। ਕਿਉਂਕਿ ਹੁਣ ਤੁਸੀਂ ਦੇਖੋ, ਇੱਥੇ ਬੈਠੇ ਹੋ ਤੁਸੀਂ, ਤੁਸੀਂ ਇਦਾਂ ਵੀ ਕਰ ਸਕਦੇ ਹੋ ਕਿ ਪੂਰਾ ਮਾਹੌਲ ਖੁਸ਼ੀ ਵਾਲਾ ਹੋ ਜਾਵੇ ਔਰ ਤੁਸੀਂ ਇਦਾਂ ਦੀ ਹਰਕਤ ਵੀ ਕਰ ਸਕਦੇ ਹੋ ਕਿ ਪੂਰੇ ਮਾਹੌਲ 'ਚ ਟੈਨਸ਼ਨ ਟੈਨਸ਼ਨ ਹੋ ਜਾਵੇ, ਲੜਾਈ ਹੋ ਜਾਵੇ, ਝਗੜਾ ਹੋ ਜਾਵੇ। ਹੁਣ ਅਗਰ ਝਗੜੇ ਵਾਲੀ ਗੱਲ ਹੁੰਦੀ ਹੈ ਤਾਂ ਅਸੀਂ ਕੀ ਕਰ ਰਹੇ ਹਾਂ? ਉਹ ਵਾਤਾਵਰਨ ਨੂੰ ਬਦਸੂਰਤ ਕਰ ਰਹੇ ਹਾਂ। ਤਾਂ ਜੇ ਅਸੀਂ ਖੁਸ਼ੀ ਵਾਲੀ ਗੱਲ ਕਰਦੇ ਹਾਂ ਤਾਂ ਕੀ ਕਰ ਰਹੇ ਹਾਂ? ਇਹ ਵਾਤਾਵਰਨ ਨੂੰ ਅਸੀਂ ਹੋਰ ਵੀ ਸੁੰਦਰ ਬਣਾ ਰਹੇ ਹਾਂ। ਇਸ ਲਈ ਤੁਸੀਂ ਦੇਖਣਾ ਕਿ ਕਰਮ ਕਿਹੜੇ ਕਰਨੇ ਆ। ਅਸੀਂ ਦੁਨੀਆ ਨੂੰ ਸੁੰਦਰ ਬਣਾਉਣ ਵਾਲੇ ਕਰਮ ਕਰਾਂਗੇ ਤਾਂ ਫਿਰ ਪਰਮਾਤਮਾ ਵੀ ਖੁਸ਼ ਔਰ ਤੁਹਾਡਾ ਜੀਵਨ ਵੀ ਖੁਸ਼ੀਆਂ ਨਾਲ ਭਰ ਜਾਏਗਾ। ਤਾਂ ਜੇ ਇਦਾਂ ਦੇ ਬੋਲ ਬੋਲਾਂਗੇ, ਇਦਾਂ ਦੀ ਕਰਨੀ ਕਰਾਂਗੇ ਕਿ ਰੱਬ ਨੂੰ ਵੀ ਨਾਰਾਜ਼ ਕਰਾਂਗੇ ਤਾਂ ਦੂਜਿਆਂ ਦੇ ਦਿਲਾਂ ਨੂੰ ਵੀ ਦੁਖਾਵਾਂਗੇ, ਤਾਂ ਫਿਰ ਅਸੀਂ ਦੁਨੀਆ ਨੂੰ ਨਰਕ ਬਣਾਵਾਂਗੇ। ਤਾਂ ਜੇ ਦੁਨੀਆ ਨੂੰ ਨਰਕ ਬਣਾਵਾਂਗੇ ਤਾਂ ਸਾਡੀ ਜ਼ਿੰਦਗੀ ਸਵਰਗ ਕਦੀ ਹੋ ਹੀ ਨਹੀਂ ਸਕਦੀ। ਆਪਣੀ ਜ਼ਿੰਦਗੀ ਵੀ ਸਾਡੀ ਨਰਕ ਬਣ ਜਾਏਗੀ, ਦੁੱਖਾਂ ਨਾਲ ਭਰ ਜਾਏਗੀ। ਸਮਝ ਰਹੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਵਚਨ ਕਰੋ ਕਿ ਅਸੀਂ ਦੁਨੀਆ ਨੂੰ ਸੁੰਦਰ ਬਣਾਉਣ ਵਿੱਚ ਆਪਣਾ ਯੋਗਦਾਨ ਦੇਣਾ ਹੈ। ਅੱਛੀ ਕਰਨੀ ਦੀ, ਜਿੱਦਾਂ ਆਪਾਂ ਦੱਸਿਆ ਨਾ, ਕੋਈ ਆਂਦਾ ਘਰ ਦੇ ਵਿੱਚ ਗੁਲਦਸਤਾ ਰੱਖ ਕੇ, ਅੱਛੀ ਪੇਂਟਿੰਗ ਲਾ ਕੇ, ਅੱਛੇ ਪਰਦੇ ਲਾ ਕੇ ਕਮਰੇ ਦੀ ਸੁੰਦਰਤਾ ਨੂੰ ਵਧਾ ਦਿੰਦਾ। ਬਸ ਅਸੀਂ ਵੀ ਇਦਾਂ ਦੀ ਜ਼ਿੰਦਗੀ ਜੀਣੀ ਹੈ ਕਿ ਸਾਡੀ ਕਰਨੀ ਐਸੀ ਹੋਵੇ ਕਿ ਦੁਨੀਆ ਦੀ ਸੁੰਦਰਤਾ ਸਾਡੀ ਵਜ੍ਹਾ ਨਾਲ ਕਈ ਗੁਣਾ ਵੱਧ ਜਾਵੇ।
ਇਦਾਂ ਦੀ ਸਾਡੀ ਕਰਨੀ ਹੋਵੇ, ਮਜ਼ਾ ਫੇਰ ਹੈ ਜ਼ਿੰਦਗੀ ਦਾ। ਇੱਕ ਵੀ ਕਰਮ ਇਦਾਂ ਦਾ ਨਾ ਹੋਵੇ ਕਿ ਅਸੀਂ ਇਹ ਸੋਹਣੀ ਦੁਨੀਆ ਨੂੰ, ਸੁੰਦਰ ਦੁਨੀਆ ਨੂੰ, ਇਹ ਰੱਬ ਦੇ ਘਰ ਨੂੰ ਬਦਸੂਰਤ ਬਣਾ ਕੇ ਗੰਦਾ ਕਰਕੇ ਜਾਈਏ। ਇਸ ਲਈ ਤਾਂ ਹੀ ਕਹਿੰਦੇ ਗੰਦੀ ਬਾਣੀ ਨਾ ਬੋਲੋ, ਗੰਦੀ ਸੋਚ ਨਾ ਰੱਖੋ, ਅੱਛੀ ਬਾਣੀ ਬੋਲੋ, ਅੱਛੀ ਸੋਚ ਰੱਖੋ, ਫਿਰ ਰੱਬ ਵੀ ਖੁਸ਼ ਹੋਏਗਾ। ਸੋ ਇੱਧਰ ਜਦੋਂ ਫਕੀਰ ਦੇ ਗੋਡੇ ਤੇ ਰਗੜ ਲੱਗੀ ਤਾਂ ਖੁਦਾ ਨੇ ਕਿਹਾ ਇਲਿਆਸ ਪੈਗੰਬਰ ਨੂੰ ਕਿ ਜਾ ਕੇ ਕਹਿ ਦੇ ਉਹਨੂੰ ਕਿ ਹੁਣ ਮੈਂ ਤੇਰੇ ਤੋਂ ਨਾਰਾਜ਼ ਹਾਂ, ਕਿਉਂਕਿ ਜਿਹੜੇ ਪ੍ਰੇਮੀ ਹੁੰਦੇ ਕਦੀ ਸ਼ਿਕਾਇਤਾਂ ਨਹੀਂ ਕਰਦੇ, ਉਹ ਤਾਂ ਹਰ ਹਾਲਤ ਵਿੱਚ ਸ਼ੁਕਰ ਕਰਦੇ ਆ। ਜਦੋਂ ਇਲਿਆਸ ਪੈਗੰਬਰ ਨੂੰ ਇਲਹਾਮ ਹੋਇਆ, ਆਵਾਜ਼ ਆਈ ਖੁਦਾ ਦੀ, ਤਾਂ ਇਲਿਆਸ ਪੈਗੰਬਰ ਚਲੇ ਗਏ ਉਸ ਪਹਾੜ ਤੇ ਫਕੀਰ ਦੇ ਕੋਲ। ਜਦੋਂ ਫਕੀਰ ਦੇ ਕੋਲ ਗਏ, ਜਾ ਕੇ ਸਾਰੀ ਗੱਲ ਫਕੀਰ ਨੂੰ ਦੱਸੀ ਕਿ ਇਦਾਂ ਖੁਦਾ ਦੀ ਮੈਨੂੰ ਆਵਾਜ਼ ਆਈ ਹੈ, ਤੂੰ ਇਦਾਂ ਸ਼ਿਕਾਇਤ ਕੀਤੀ ਹੈ, ਤੇਰੇ ਕਿਤੇ ਗੋਡੇ ਤੇ ਰਗੜ ਲੱਗ ਗਈ ਹੋਣੀ ਹੈ, ਤੂੰ ਰੱਬ ਨੂੰ ਕਿਹਾ ਕਿ ਇਹ ਚਟਾਨ ਤੂੰ ਕਿਉਂ ਬਣਾਈ, ਬੇਕਾਰ ਵਿੱਚ ਪੈਦਾ ਕੀਤੀ, ਇਹਦੀ ਵਜ੍ਹਾ ਨਾਲ ਮੇਰੇ ਰਗੜ ਲੱਗ ਗਈ, ਤੂੰ ਸ਼ਿਕਾਇਤ ਕੀਤੀ, ਤਾਂ ਰੱਬ ਨੇ ਕਹਿ ਦਿੱਤਾ ਕਿ ਉਹਨੂੰ ਕਹਿ ਦੇ ਕਿ ਉਹਨਾਂ ਸ਼ਿਕਾਇਤ ਕੀਤੀ ਹੈ, ਮੇਰੀ ਬਣਾਈ ਚੀਜ਼ ਨੂੰ ਨਿੰਦਿਆ ਹੈ। ਹਰ ਚੀਜ਼ ਪਿੱਛੇ ਕੋਈ ਮਕਸਦ ਹੁੰਦਾ, ਰਾਜ ਹੁੰਦਾ ਹੈ। ਉਹ ਮੇਰਾ ਪਿਆਰਾ ਹੋ ਕੇ ਰਾਜ ਸਮਝਣ ਦੀ ਬਜਾਏ ਉਹਨੇ ਮੇਰੀ ਸ਼ਿਕਾਇਤ ਕੀਤੀ, ਇਸ ਲਈ ਅੱਜ ਤੋਂ ਮੈਂ ਤੋਂ ਨਾਰਾਜ਼ ਹਾਂ, ਉਹਨੂੰ ਨਰਕਾਂ 'ਚ ਭੇਜੂ। ਜਿਸ ਲਈ ਸੁਣਿਆ ਉਸ ਫਕੀਰ ਨੇ, ਉਹ ਤਾਂ ਨੱਚਣ ਲੱਗ ਗਿਆ, ਉਹ ਤਾਂ ਨੱਚਣ ਲੱਗ ਗਿਆ। ਉਹ ਇਲਿਆਸ ਪੈਗੰਬਰ ਕਹਿੰਦੇ, ਤੂੰ ਸੁਣਿਆ ਰੱਬ ਤੇਰੇ ਤੋਂ ਨਾਰਾਜ਼ ਹੈ, ਉਹਨੇ ਕਿਹਾ ਤੈਨੂੰ ਨਰਕਾਂ 'ਚ ਭੇਜਣਾ ਹੈ। ਉਹ ਫਕੀਰ ਕਹਿੰਦੇ, ਠਹਿਰ ਲਓ ਪੈਗੰਬਰ ਸਾਹਿਬ, ਉਹ ਪਹਿਲਾਂ ਇੰਨੀ ਗੱਲ ਦੀ ਤਾਂ ਖੁਸ਼ੀ ਮਨਾ ਲੈਂਦੇ, ਉਹ ਰੱਬ ਨੇ ਕਿਹਾ ਸੀ ਉਹ ਮੇਰਾ ਪਿਆਰਾ ਸੀ, ਉਹਨੇ ਸ਼ਿਕਾਇਤ ਕਿਉਂ ਕੀਤੀ? ਉਹ ਰੱਬ ਨੇ ਮੈਨੂੰ ਆਪਣਾ ਪਿਆਰਾ ਕਹਿ ਦਿੱਤਾ, ਇਹ ਤੋਂ ਬੜੀ ਮਜ਼ੇ ਦੀ ਗੱਲ ਹੋਰ ਕੀ ਹੋ ਸਕਦੀ ਹੈ? ਨਾਰਾਜ਼ਗੀ ਦੀ ਗੱਲ ਤਾਂ ਬਾਅਦ ਵਿੱਚ ਹੈ, ਪਹਿਲਾਂ ਤਾਂ ਇੰਨੀ ਗੱਲ ਹੈ, ਮੈਂ ਤਾਂ ਸਮਝਦਾ ਸੀ ਉਹ ਰੱਬ ਨੂੰ ਮੇਰੇ ਬਾਰੇ ਪਤਾ ਹੀ ਨਹੀਂ ਹੈ, ਪਰ ਰੱਬ ਇੰਨਾ ਮੈਨੂੰ ਪ੍ਰੇਮ ਕਰਦਾ ਹੈ ਕਿ ਮੈਨੂੰ ਕਹਿਣ ਵਾਸਤੇ ਆਪਣੇ ਖਾਸ ਪੈਗੰਬਰ ਨੂੰ ਮੇਰੇ ਕੋਲ ਭੇਜਿਆ। ਇਹ ਉਹਦਾ ਪ੍ਰੇਮ ਨਹੀਂ ਤਾਂ ਹੋਰ ਕੀ ਹੈ? ਮੈਨੂੰ ਇਸੇ ਮਸਤੀ 'ਚ ਥੋੜੀ ਦੇਰ ਰਹਿਣ ਦਿਓ ਕਿ ਮੇਰਾ ਰੱਬ ਮੈਨੂੰ ਪ੍ਰੇਮ ਕਰਦਾ ਹੈ। ਨਹੀਂ ਤਾਂ ਰੱਬ ਨੂੰ ਤਾਂ ਸਾਰੀ ਦੁਨੀਆ ਪ੍ਰੇਮ ਕਰਦੀ ਹੈ। ਇਸ ਲਈ ਇਸ਼ਕ ਦੀ ਵੀ ਇੱਕ ਮਸਤੀ ਹੁੰਦੀ ਹੈ, ਸਮਝਦੇ ਹੋ ਕਿ ਨਹੀਂ? ਉਹ ਕਹਿੰਦੇ ਪਹਿਲਾਂ ਇੰਨੀ ਤਾਂ ਮਸਤੀ ਰਹਿਣ ਦਿਓ ਕਿ ਮੈਨੂੰ ਆਹੀ ਗੱਲ ਸੁਣ ਕੇ ਮਜ਼ਾ ਆ ਗਿਆ ਕਿ ਖੁਦਾ ਨੇ ਇੱਕ ਆਪਣੇ ਪੈਗੰਬਰ ਨੂੰ ਮੇਰੇ ਕੋਲ ਭੇਜਿਆ ਕਿ ਜਾ ਜਾ ਕੇ ਉਹਨੂੰ ਕਹਿ ਦੇ ਮੈਂ ਤੈਨੂੰ ਪ੍ਰੇਮ ਕਰਦਾ ਸੀ, ਪਰ ਤੂੰ ਸ਼ਿਕਾਇਤ ਕੀਤੀ, ਉਹ ਸਾਰਾ ਪ੍ਰੇਮ ਖਤਮ, ਹੁਣ ਤੈਨੂੰ ਨਰਕਾਂ 'ਚ ਭੇਜੂ। ਹੈ ਰੱਬ ਮੈਨੂੰ ਪ੍ਰੇਮ ਕਰਦਾ ਸੀ, ਸ਼ੁਕਰ ਹੈ ਉਸਦਾ, ਮੈਨੂੰ ਪ੍ਰੇਮ ਕਰਦਾ ਸੀ। ਤਾਂ ਪੈਗੰਬਰ ਸਾਹਿਬ ਹੁਣ ਇੰਨੀ ਗੱਲ ਇੱਕ ਹੋਰ ਰੱਬ ਨੂੰ ਕਹਿ ਦਿਓ ਕਿ ਜੇ ਨਰਕ 'ਚ ਮੈਨੂੰ ਭੇਜਣਾ ਚਾਹੁੰਦਾ ਨਾ ਉਹ ਮੇਰਾ ਰੱਬ, ਤਾਂ ਮੈਂ ਖੁਸ਼ੀ ਨਾਲ ਜਾਣ ਨੂੰ ਤਿਆਰ ਹਾਂ, ਕਿਉਂਕਿ ਆਪਣੇ ਯਾਰ ਦੀ ਰਜ਼ਾ ਮੈਂ ਹਰ ਹਾਲਤ ਵਿੱਚ ਪੂਰੀ ਕਰਨੀ ਹੈ। ਪਰ ਮੇਰੀ ਇੱਕ ਬੇਨਤੀ ਹੈ ਕਿ ਰੱਬ ਨੂੰ ਕਹਿ ਦਿਓ ਜਦੋਂ ਮੈਨੂੰ ਨਰਕਾਂ 'ਚ ਭੇਜੇ ਤਾਂ ਮੇਰੇ ਸਰੀਰ ਨੂੰ ਇੰਨਾ ਬੜਾ ਕਰ ਦੇਵੇ ਕਿ ਪੂਰੀ ਨਰਕ ਮੇਰੇ ਸਰੀਰ ਨਾਲ ਹੀ ਭਰ ਜਾਵੇ।
ਰਾਜ ਸਮਝਣਾ ਜ਼ਰਾ, ਕੀ ਕਹਿਣਾ ਰੱਬ ਨੂੰ ਕਿ ਅਗਰ ਮੈਨੂੰ ਨਰਕ 'ਚ ਭੇਜਣ ਦਾ ਫੈਸਲਾ ਕਰ ਹੀ ਚੁੱਕਾ ਹੈ, ਤਾਂ ਮੇਰੇ ਸਰੀਰ ਨੂੰ ਐਡਾ ਵਿਸ਼ਾਲ ਕਰ ਦੇਵੇ, ਐਡਾ ਬੜਾ ਕਰ ਦੇਵੇ ਕਿ ਪੂਰੀ ਨਰਕ ਮੇਰੇ ਨਾਲ ਹੀ ਭਰ ਜਾਵੇ। ਇਲਿਆਸ ਪੈਗੰਬਰ ਕਹਿੰਦੇ, ਕਿਉਂ ਇਦਾਂ ਕਿਉਂ ਕਹਿਣਾ? ਇਹਦੇ ਪਿੱਛੇ ਰਾਜ ਕੀ ਹੈ, ਕਾਰਨ ਕੀ ਹੈ? ਤਾਂ ਫਕੀਰ ਕਹਿੰਦੇ, ਕਾਰਨ ਇਹ ਹੈ ਕਿ ਜੇ ਹੁਣ ਮੇਰੇ ਯਾਰ ਨੇ ਫੈਸਲਾ ਲੈ ਹੀ ਲਿਆ ਮੈਨੂੰ ਨਰਕ 'ਚ ਭੇਜਣ ਦਾ, ਤਾਂ ਮੈਂ ਚਾਹੁੰਦਾ ਮੇਰਾ ਸਰੀਰ ਇੰਨਾ ਬੜਾ ਹੋ ਜਾਵੇ ਕਿ ਸਾਰੀ ਨਰਕ ਮੇਰੇ ਨਾਲ ਹੀ ਭਰ ਜਾਵੇ, ਤਾਂ ਕਿ ਕਿਸੇ ਹੋਰ ਵਾਸਤੇ ਨਰਕ ਵਿੱਚ ਜਗ੍ਹਾ ਹੀ ਨਾ ਰਵੇ। ਕਮ ਸੇ ਕਮ ਕੋਈ ਹੋਰ ਤਾਂ ਨਾ ਨਰਕ 'ਚ ਜਾਏਗਾ, ਸਾਰੇ ਬਚੇ ਤਾਂ ਰਹਿਣਗੇ ਨਰਕਾਂ ਤੋਂ। ਮੈਂ ਨਰਕ ਇਕੱਲਾ ਝੱਲ ਲਊਂ, ਪਰ ਬਾਕੀ ਸਾਰੇ ਤਾਂ ਨਰਕਾਂ ਤੋਂ ਬਚ ਜਾਣਗੇ, ਕਿਉਂਕਿ ਜੇ ਮੇਰੇ ਸਰੀਰ ਨੂੰ ਐਡਾ ਬੜਾ ਕਰ ਦਿੱਤਾ ਜਾਵੇ, ਜਿੱਦਾਂ ਬੰਦਾ ਕਹਿੰਦਾ ਨਾ ਇੱਕ ਕਮਰਾ ਹੈ, ਉਹ ਮੇਰੇ ਸਰੀਰ ਨੂੰ ਐਡਾ ਬੜਾ ਕਰ ਦੋ, ਪੂਰੇ ਕਮਰੇ 'ਚ ਮੈਂ ਇਕੱਲਾ ਹੀ ਰਹਿ ਜਾਵਾਂ, ਇੰਨਾ ਵੱਡਾ ਹੋ ਜਾਵੇ। ਕਈ ਵਾਰ ਹੁੰਦਾ ਨਾ, ਦੇਖਿਆ ਕਈ ਸਰੀਰ ਦੇ ਇੰਨੇ ਭਾਰੇ ਹੁੰਦੇ, ਬੱਸ ਦੀ ਇੱਕੋ ਸੀਟ ਤੇ ਇਕੱਲੇ ਹੀ ਬਹਿ ਜਾਂਦੇ, ਦੂਜੇ ਨੂੰ ਜਗ੍ਹਾ ਹੀ ਹੈ ਨਹੀਂ। ਇਹ ਉਦਾਹਰਨ ਦੇ ਰਹੇ ਸੀ। ਉਹਨਾਂ ਨੇ ਵੀ ਕਿਹਾ ਫਕੀਰ ਨੇ ਕਿ ਮੇਰੇ ਸਰੀਰ ਨੂੰ ਐਡਾ ਬੜਾ ਕਰ ਦਿਓ ਕਿ ਨਰਕ 'ਚ ਮੈਂ ਹੀ ਮੈਂ ਰਵਾਂ ਇਕੱਲਾ, ਤਾਂ ਕਿ ਕੋਈ ਹੋਰ ਨਰਕਾਂ 'ਚ ਨਾ ਆਵੇ, ਕਿਉਂਕਿ ਮੈਂ ਨਹੀਂ ਚਾਹੁੰਦਾ ਇਹ ਦੁਨੀਆ ਮੇਰੇ ਯਾਰ ਨੂੰ ਭੁੱਲ ਕੇ, ਮੇਰੇ ਯਾਰ ਤੋਂ ਦੂਰ ਹੋ ਕੇ ਨਰਕਾਂ 'ਚ ਸੜਦੀ ਫਿਰੇ। ਮੈਂ ਤਾਂ ਇਹੀ ਚਾਹੁੰਦਾ ਜਿਹੜਾ ਵੀ ਜਾਵੇ ਮੇਰੇ ਯਾਰ ਦੇ ਘਰ ਜਾਵੇ। ਕਹਿੰਦੇ ਜਦੋਂ ਇੰਨੀ ਗੱਲ ਫਕੀਰ ਨੇ ਕਹੀ ਤਾਂ ਉਸੇ ਵੇਲੇ ਹਜ਼ਰਤ ਇਲਿਆਸ ਨੂੰ ਖੁਦਾ ਦੀ ਆਵਾਜ਼ ਆਈ ਕਿ ਐ ਪੈਗੰਬਰ, ਕਹਿ ਦੇ ਮੇਰੇ ਪਿਆਰੇ ਨੂੰ, ਉਹ ਇੰਨਾ ਦੁਨੀਆ ਦੀ ਫਿਕਰ ਤੈਨੂੰ, ਇੰਨੀ ਦੁਨੀਆ ਦੀ ਫਿਕਰ ਕਿ ਕੱਲਾ ਨਰਕ ਭੋਗਣ ਨੂੰ ਤਿਆਰ ਹੈ ਕਿ ਕੋਈ ਹੋਰ ਨਰਕ 'ਚ ਨਾ ਜਾਵੇ। ਇਹਦੇ ਦਿਲ 'ਚ ਮੇਰੀ ਮਖਲੂਕ ਵਾਸਤੇ, ਇਹ ਸੰਸਾਰ ਵਾਸਤੇ ਇੰਨਾ ਪਿਆਰ ਹੈ, ਤੇ ਜਾ ਇਹਨੂੰ ਕਹਿ ਦੇ ਇਹਨੂੰ ਵੀ ਬਖਸ਼ਿਆ, ਤਾਂ ਜਿਹੜਾ ਵੀ ਇਹਦੇ ਨਾਲ ਇਸ਼ਕ ਕਰੇਗਾ ਉਹਨੂੰ ਵੀ ਬਖਸ਼ ਦਿੱਤਾ। ਯਾਨੀ ਇਹਨੂੰ ਤਾਂ ਮਾਫ ਕੀਤਾ ਹੀ, ਪਰ ਜਿਹੜਾ ਇਹਦੇ ਨਾਲ ਇਸ਼ਕ ਕਰੇਗਾ ਉਹਨੂੰ ਵੀ ਬਖਸ਼ਿਆ, ਉਹ ਵੀ ਨਰਕ 'ਚ ਨਹੀਂ ਜਾਏਗਾ। ਕਿਉਂਕਿ ਜਿਹੜਾ ਮੇਰੀ ਮਖਲੂਕ ਨਾਲ ਪਿਆਰ ਕਰਦਾ ਹੈ, ਉਹਦੇ ਬਾਰੇ ਸੋਚਦਾ ਹੈ, ਅੱਛੀ ਸੋਚ ਰੱਖਦਾ ਹੈ, ਉਹ ਮੇਰਾ ਹੈ ਫਿਰ। ਕਿਉਂਕਿ ਮੈਂ ਵੀ ਆਪਣੇ ਖਲਕਤ ਨਾਲ, ਖਲਕਤ ਯਾਨੀ ਦੁਨੀਆ ਨਾਲ ਬਹੁਤ ਪ੍ਰੇਮ ਕਰਦਾ ਹਾਂ, ਔਰ ਜਿਹੜਾ ਜਿੱਦਾਂ ਮੈਂ ਫਿਕਰ ਕਰਦਾ ਹਾਂ ਕਿ ਸਭ ਨੂੰ ਖੁਸ਼ੀ ਮਿਲੇ, ਇੱਦਾਂ ਹੀ ਜਿਹੜਾ ਇਹ ਫਿਕਰ ਕਰਨੀ ਸ਼ੁਰੂ ਕਰ ਦਿੰਦਾ ਹੈ ਨਾ, ਉਹ ਮੇਰਾ ਪਿਆਰਾ ਹੈ।